ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਣਕਿਆਂ ਵਾਲੀ। ਮਣਕਿਆਂ ਵਾਲੀ ਪਿੰਡ ਦੇ ਵਿੱਚ ਲੱਖੇ ਬਾਈ ਦੇ ਘਰੇ, ਤੇ ਜਿੰਦੇ ਭਾਅ ਬਾਈ ਤੋਕੜਾਂ ਵਾਲੇ ਹੁੰਦੇ ਆ ਤੇ ਝੋਟੀਆਂ ਹੁੰਦੀਆਂ ਵਾ ਸੱਜਰ। ਆਜੋ ਫੇਰ ਤੁਹਾਨੂੰ ਮਿੱਤਰੋ ਤੋਹਫੇ ਦਿਖਾ ਦਈਏ। ਦੁੱਧ ਵੀ ਚੰਗਾ ਮਈਆਂ ਦੇ ਥੱਲੇ, ਮਈਆਂ ਵੀ ਚੰਗੀਆਂ। ਸਾਰੀ ਗੱਲਬਾਤ ਕਰ ਰਹੇ ਬਾਈ ਨਾਲ ਆਪਾਂ।
ਨਾ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਲੱਖੇ ਵੀਰੇ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਬਾਈ ਜੀ, ਠੀਕ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ, ਚੜ੍ਹਦੀ ਕਲਾ ਬਾਈ ਜੀ।
ਅੱਛਾ ਅੱਛਾ ਲੱਖੇ ਬਾਈ, ਅੱਜ ਦੋ ਜਾਨਵਰ ਆ ਹਨਾ?
ਹਾਂਜੀ ਬਾਈ ਜੀ, ਦੋ ਜਾਨਵਰ।
ਠੀਕ ਆ, ਦੋਵਾਂ ਜਾਨਵਰ ਪਹਿਲਾਂ ਵਾਲੇ ਵੇਖੀ ਸਾਰੇ ਬਾਈ?
ਹਾਂਜੀ ਹਾਂਜੀ ਬਾਈ ਜੀ, ਉਹ ਵਹਿ ਗਈਆਂ ਜੀ।
ਠੀਕ ਆ ਬਾਈ, ਅੱਜ ਫਿਰ ਦੋਵੇਂ ਝੋਟੀਆਂ ਸੱਜਣਾ ਹਨਾ?
ਹਾਂਜੀ ਹਾਂਜੀ ਹਾਂਜੀ, ਦੋਵੇਂ ਸੱਜਣਾ ਹੀ ਬਾਈ ਜੀ।
ਠੀਕ ਹੈ, ਕੀ ਭਾਅ ਹੋਣਗੇ ਲੱਖੇ ਬਾਈ ਇਹਨਾਂ ਦੇ? ਦੁੱਧ ਕਿੰਨਾ ਕਿੰਨਾ ਪਹਿਲੀ ਝੋਟੀ ਤੇ ਕਿੰਨਾ ਦੁੱਧ ਆ ਬਾਈ?
ਵੀਰੇ ਇਹਦੇ ਥੱਲੇ ਦਸ ਕਿਲੋ ਦੁੱਧ ਤਿਆਰ ਆ ਵੀਰੇ, ਉਹ ਅਜੇ ਤਿੰਨ ਚਾਰ ਦਿਨਾਂ ਦੀ ਸੂਈ, ਉਹਦੇ ਥੱਲੇ ਨੌ ਕਿਲੋ ਦੁੱਧ ਤਿਆਰ ਆ ਬਾਈ ਜੀ।
ਹਾਂ, ਅੱਛਾ, ਜਿਹੜੇ ਫੁੱਲ ਬੰਨਿਆ ਮੱਥੇ ਦੇ ਉੱਤੇ, ਕਿੰਨਵਾਂ ਸੂਆ ਝੋਟੀ ਆ ਇਹ?
ਇਹ ਦੂਜੇ ਸੂਏ ਆ ਬਾਈ ਜੀ, ਇਹਨੂੰ ਤਿੰਨ ਚਾਰ ਦਿਨ ਹੀ ਹੋਏ ਹਜੇ ਬਾਈ ਜੀ।
ਕਿਦਣ ਸੂਈ ਆ? ਤਿੰਨ ਚਾਰ ਦਿਨ ਹੀ ਹੋਏ ਹੈ।
ਹਾਂਜੀ ਹਾਂ, ਬਹੁਤ ਠੰਡੀਆਂ ਬਾਈ ਜੀ ਦੋਵੇਂ।
ਚੋਣ ਚਾਣ ਨੂੰ ਠੰਡੀ ਆ ਹਨਾ? ਲੇਵਾ ਲੂਆ ਵੀ ਚੰਗਾ ਹਨਾ ਬਾਈ?
ਹਾਂਜੀ, ਲੇਵਾ ਪੂਰਾ ਬਾਈ ਜੀ।
ਹੂੰ, ਕੱਟਾ ਮਗਰ ਕੇ ਕੱਟੀ ਬਾਈ?
ਇਹ ਤਾਂ ਬਾਈ ਜੀ ਗਿਆਰਾਂ ਬਾਰਾਂ ਕਿਲੋ ਦੁੱਧ ਕਰੂਗੀ ਬਾਈ ਜੀ। ਇਹ ਇਹ ਕੱਟਾ ਬਾਈ ਜੀ, ਉਹ ਦੋ ਨੰਬਰ ਵਾਲੀ ਮਗਰ।
ਕੱਟਾ ਮਗਰ ਕੇ ਕੱਟੀ? ਠੀਕ ਹੈ, ਚੋਣ ਚਾਣ ਸੌ ਦਾ ਸੌ ਹੈ।
ਹਾਂਜੀ ਹਾਂਜੀ, ਸੌ
ਠੀਕ ਹੈ, ਦੁੱਧ ਤਾਂ ਦੇ ਦੂ ਬਾਰਾਂ ਕਿਲੋ ਝੋਟੀ ਆ।
ਇਹ ਹਾਂਜੀ ਆਰਾਮ ਨਾਲ ਬਾਈ ਜੀ ਬਾਰਾਂ ਕਿਲੋ ਦੁੱਧ ਦੀ।
ਹਾਂ, ਕਿੰਨੇ ਦੀ ਦੇ ਦਈਏ ਬਾਈ?
ਇਹ ਬਾਰਾਂ ਤੇਰਾਂ ਦੱਸਦੇ ਪਹਿਲੇ ਸੂਏ ਬਾਈ, ਪਿੱਛੋਂ ਦੱਸਦੇ ਹੋ ਕਹਿੰਦੇ ਬਾਰਾਂ ਤੇਰਾਂ ਸਾਡੇ ਪਿਛਲੇ ਸੂਏ ਦਿੰਦੀ ਰਹੀ ਹੈ ਜੀ।
ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ, ਇਹ ਵੀਰੇ ਯਾਰ ਅੱਸੀ ਹਜ਼ਾਰ ਦੀ ਦੇ ਦਈਏ।
ਕਿੰਨੇ ਦੀ? ਮਾਨ ਤਾਨ ਵਿੱਚੋਂ ਕਰ ਦਈਏ।
ਕਰ ਦਿਆਂਗੇ, ਐ ਕਰਾਂਗੇ ਵੀਰੇ, ਦੋਨੇ ਆਪਾਂ ਦੋਵਾਂ ਚ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਤੱਕ ਯਾਰ।
ਬਸ ਠੀਕ ਆ ਬਈ, ਐਂਡ ਵਾਲਾ ਭਾਅ ਕਰ ਦਿਆਂਗੇ ਨਾ।
ਹਾਂ ਹੋਰ ਯਾਰ।
ਠੀਕ ਆ, ਕੱਟਾ ਆ ਗਿਆ ਇਹਦੇ ਮਗਰ ਹਨਾ ਬਾਈ?
ਹਾਂਜੀ ਹਾਂ, ਕੱਟਾ ਬਾਈ ਜੀ।
ਠੀਕ ਆ ਬਾਈ, ਤੋਰੀ ਵੀਰੇ ਮਾੜੀ ਜਿਹੀ ਨੂੰ ਫੁੱਲਾਂ ਵਾਲੀ ਝੋਟੀ।
ਉਹ ਤੋਰਾ ਪਹਿਲਾਂ ਤੋਰਾ।
ਲੈ ਵੀ ਮਿੱਤਰੋ, ਦੂਜਾ ਸੂਆ, ਸਿੰਗ ਦਾ ਪੋਪਲਾ ਲੱਥਾ ਹੋਇਆ ਬਈ ਇੱਕ ਦਾ, ਇਹ ਗੱਲ ਨੋਟ ਰੱਖਿਓ ਜੇ ਖਰੀਦਣ ਤੋਂ ਪਹਿਲਾਂ। ਔਰ ਝੋਟੀ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ, ਲੇਵੇ ਭਾਂਡੇ ਲੋਕ ਬਹੁਤ ਖਰੀ, ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ।
ਹਾਂ
ਆਹ ਵੇਖ ਲਓ ਬਾਈ, ਲਿਆ ਵੀਰੇ। ਹੂੰ,
ਯਾਰ ਪੂਰੀ ਵੱਡੇ ਕੱਦ ਦੀ ਆ, ਕੋਈ ਛੋਟੀ ਨਾ ਸਮਝੋ, ਪੂਰੀ ਵੱਡੇ ਕੱਦ ਚ।
ਮੈਂ ਪਹਿਲਾਂ ਹੀ ਕਿਹਾ ਸੀ ਬਾਈ ਓਕੇ ਆ ਜਮਾਂ ਇਹ ਕਰਮਾਂ ਵਾਲੀ ਥੱਲੋਂ ਦਾ। ਹੂੰ ਹੂੰ, ਨਹੀਂ ਠੀਕ ਆ ਵੀਰੇ। ਬਾਕੀ ਐ ਹੁੰਦਾ ਬਈ ਪਸ਼ੂ ਦਾ ਕਰਮ ਵਾਲੇ ਦਾ ਜਿਹੜਾ ਥਣ ਲੇਵਾ ਹੁੰਦਾ ਉਹ ਪੱਧਰਾ ਹੋਵੇ, ਥੱਲੋਂ ਹੋਵੇ ਵਧੀਆ ਖਰਾ ਪਸ਼ੂ, ਸਿਰਫ ਅੱਸੀ ਹਜ਼ਾਰ ਦੇ ਵਿੱਚ ਮਿਲ ਜੂਗੀ ਬਾਈ। ਤੇ ਆਹ ਬਾਈ ਦੋ ਨੰਬਰ ਵਾਲੀ ਮੈਂ ਜਿਹੜੀ ਪਈ,
ਹਾਂਜੀ ਵੀਰੇ, ਇਹਨੂੰ ਵੀ ਤੋਰਦੇ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਵੀਰੇ ਹੋ ਗਏ ਹੋਣੇ ਆ ਕੋਈ ਪੰਦਰਾਂ ਦਿਨ ਮੰਨ ਲਈਏ ਆਪਾਂ ਬਾਈ ਜੀ।
ਕੱਟਾ ਮਗਰ ਇਹਦੇ ਕਿ ਕੱਟੀ?
ਇਹਦੇ ਮਗਰ ਕੱਟੀ ਆ ਬਾਈ ਜੀ।
ਇਹਦੇ ਮਗਰ ਕੱਟੀ ਆ ਹੈ।
ਹਾਂਜੀ, ਉਹਦੇ ਮਗਰ ਕੱਟਾ ਜੀ।
ਅੱਛਾ, ਇਹਦਾ ਦੁੱਧ ਅੱਜ ਕੰਡੇ ਵਾਲਾ ਕਿੰਨਾ ਹੋਊਗਾ ਜਿਹੜਾ ਤੋਲ ਲੈਣਾ?
ਇਹ ਦਸ ਲੀਟਰ ਬਾਈ ਜੀ, ਦਸ ਲੀਟਰ ਦੁੱਧ ਇਹਦੇ ਥੱਲੇ ਆਪਾਂ ਚਵਾ ਦਿਆਂਗੇ।
ਠੀਕ ਆ ਬਾਈ, ਨੌ ਕਿਲੋ ਤੇ ਦਸ ਲੀਟਰ ਹਨਾ?
ਹਾਂਜੀ ਹਾਂਜੀ
ਠੀਕ ਆ ਬਾਈ, ਓਕੇ। ਲੈ ਜੀ ਮਿੱਤਰੋ, ਚੋਣ ਚਣ ਸੌ ਆ ਹਨਾ?
ਹਾਂਜੀ ਹਾਂਜੀ ਬਾਈ, ਹੁੰਦੀ ਵੀਰੇ।
ਹੂੰ, ਠੀਕ ਆ ਬਾਈ, ਚੋਣ ਚਣ ਦੇ ਵਿੱਚ ਤਾਂ ਕੋਈ ਬਾੜੀ ਨਹੀਂ ਹੁੰਦੀ, ਪਾਸ ਕੀਤੀ ਹੁੰਦੀਆਂ ਤੇਰੀਆਂ।
ਹਾਂਜੀ ਹਾਂਜੀ, ਜਮਾਂ ਪੋਲੀਆਂ ਵੀਰੇ ਮਈਆਂ, ਕੋਈ ਗੱਲ ਹੀ ਨਹੀਂ
ਹੂੰ ਹੂੰ ਅੱਛਾ, ਇਹ ਜੋੜਾ ਇਹ ਕਿੰਨੇ ਦੀ ਦੇ ਦਈਏ ਇਕੱਲੀ?
ਵੀਰੇ। ਜੇ ਇਕੱਲੀ ਲਊ ਫਿਰ ਆਪਾਂ ਇਹ ਬਿਆਸੀ ਹਜ਼ਾਰ ਦੀ ਦੇ ਦਈਏ ਯਾਰ।
ਮਾਣ ਤਾਣ ਕਰ ਦਈਏ ਜੇ ਜੋੜਾ ਲੈ ਲਵੇ ਕੋਈ?
ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ। ਜੋੜਾ ਲੈ ਲੂਗਾ ਤੇ ਆਪਾਂ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਤੱਕ।
ਇੱਕ ਲੱਖ ਬਾਹਠ ਹਜ਼ਾਰ ਬਣਦਾ ਜੋੜੇ ਦਾ ਸੌ ਕਿਲੋਮੀਟਰ ਤੀਕ।
ਹਾਂਜੀ ਹਾਂਜੀ, ਪਹੁੰਚ ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਠੀਕ ਆ ਬਾਈ, ਫਿਰ ਯਾਰ ਜੇ ਕੋਈ ਕੱਲੀ ਕੱਲੀ ਵੀ ਲਵੇ ਪੰਜਾਹ ਕਿਲੋਮੀਟਰ ਦੀ ਕਰ ਦਈਏ?
ਚੱਲ ਕਰ ਦਿਆਂਗੇ ਵੀਰੇ, ਕੋਈ ਨਹੀਂ, ਕੋਈ ਨਹੀਂ, ਕਰ ਦਿਆਂਗੇ ਕੋਈ।
ਕੱਲੀ ਕੱਲੀ ਤੇ ਜਾਣ ਦੇ। ਹਾਂ, ਬਣ ਲੱਖ ਦੀ।
ਆ ਜਾ, ਕੋਈ ਨਹੀਂ, ਆ ਜਾ ਓਏ, ਆ ਜਾ, ਕੋਈ ਨਹੀਂ, ਕਿਤੇ ਨਹੀਂ ਜਾਂਦਾ ਤੇਰਾ ਬੱਚਾ।
ਹੂੰ, ਚੂਜ਼ ਕਰ ਲਾ।
ਲੈ ਮਿੱਤਰੋ, ਸਿੰਗ ਸੁੰਗ ਦਾ ਵਿਖਾ ਦੇ ਦੀ ਵੀ ਇੱਕ ਵਾਰੀ ਰੀਜਨ ਲੇਵਾ ਲੂਵਾ ਵੀ ਤੇ ਉਨੀ ਕੀ ਮਾੜਾ ਐਵੇਂ ਥੋੜੀ ਜਿਹੀ ਲੇਵੇ ਦੇ ਵਿੱਚ ਟਾਈਟ ਆ ਝੋਟੀ ਹਨਾ, ਦੁੱਧ ਕੱਢਦੀ ਆ ਇਹ।
ਨਹੀਂ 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 ਵੀਰੇ, ਹਾਂ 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 ਵੀਰੇ, ਕੱਢਦੀ ਦੁੱਧ, ਦੁੱਧ ਕੋਈ ਚੱਕਰ।
ਬਸ ਠੀਕ ਆ, ਭਾਅ ਵੀ ਫਿਰ ਤੋਕੜਾਂ ਵਾਲਾ ਹੀ ਆ ਬਾਈ।
ਹਾਂ ਵੀਰੇ, ਭਾਅ ਵੀ ਆਪਣੇ ਜਮਾ ਸੁੱਕਣਾ ਵਾਲੇ।
ਹੂੰ ਤੇ ਬੱਚੇ ਵੀ ਵੀ ਪੈਂਦਾ, ਬੱਚਾ ਵਿਖਾ ਦੇ ਬਈ, ਉਹ ਪਰਲਾ ਪੱਖੇ ਦੇ ਕੋਲ ਬੰਨਾ ਜਿਹੜਾ ਕੱਟਾ ਇਹਦੇ ਮਗਰ।
ਹਾਂ, ਪਰਲੇ ਕੱਟੀ ਆ ਬਾਈ ਜੀ ਇਹਦੇ ਮਗਰ, ਇਹਦੇ ਮਗਰ ਕੱਟੀ ਆ ਜੀ ਜਿਹੜੀ ਦੋਨੇ।
ਕੱਟੀ ਆ, ਕੱਟੀ ਆ ਬਈ ਇਹਦੇ ਮਗਰ।
ਹਾਂਜੀ ਹਾਂਜੀ ਹਾਂ
ਠੀਕ ਆ ਬਾਈ। ਅੱਛਾ ਲੱਖੇ, ਨੰਬਰ ਕਿੰਨਾ ਆ ਗਿਆ ਬਾਈ?
ਹਾਂਜੀ, ਨੰਬਰ ਬਾਈ ਜੀ ਅਠੱਤਰ ਅੱਠ ਤਿਰਾਸੀ ਤੇਰਾਂ ਤਿੰਨ ਸੈਂਤੀ ਜੀ, ਅਠੱਤਰ ਅੱਠ ਤਿਰਾਸੀ ਤੇਰਾਂ ਤਿੰਨ ਸੈਂਤੀ ਜੀ।
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਠੀਕ ਆ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਗੱਲਬਾਤ ਮਿੱਤਰੋ। ਲੱਖਾ ਬਾਈ ਦਾ ਨਾਮ ਆ, ਪਿੰਡ ਬਾਈ ਦਾ ਹੈਗਾ ਜਿਹੜਾ ਮਣਕਿਆਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।